ਅੱਜ ਪਾਪਾ ਮੈਂ ਲੋਕ ਲਿਖੂ ਇਨਾ ਟਾਈਮ ਹੋ ਗਿਆ ਤਨੂੰ ਮੈਨੂੰ ਇਥੇ 3 ਘੰਟੇ ਦੁਪਹਿਰ ਹੋ ਗਿਆ ਖੜਿਆ ਕੋਈ ਸੈਟੀਸਫਾਈ ਜਵਾਬ ਨਹੀਂ ਦੇ ਰਿਹਾ ਬਸ ਕਹੀ ਜਾਂਦੇ 15 ਮਿੰਟ 20 ਮਿੰਟ ਚੈਕਿੰਗ ਹੋ ਰਹੀ ਹੈ ਚੈਕਿੰਗ ਹੋ ਰਹੀ 15 20 ਬਸ ਦੱਸ ਹੀ ਨਹੀਂ ਰੇ ਕੋਈ ਵੀ ਸੈਟੀਸਫਾਈ ਜਵਾਬ ਕੋਈ ਦੇ ਨਹੀਂ ਨਾ ਰੇ ਕਿਸੇ ਨੂੰ ਹੈਨਾ ਇਥੇ ਬਜ਼ੁਰਗ ਵੀ ਆਏ ਹੋਏ ਉਹਨਾਂ ਨੂੰ ਸੈਟੀਸਫਾਈ ਜਵਾਬ ਨਹੀਂ ਦੇ ਰਹੇ ਕੁਝ ਲੇਡੀਜ਼ ਸੀ ਪਹਿਲਾਂ ਉਹ ਵੀ ਘੰਟਾ ਦੋ ਘੰਟੇ ਖਰਾਬ ਹੋ ਗਏ ਹੁਣ ਵਿਚਾਰੀਆਂ ਚਲ ਗਈਆਂ ਨੇ ਉਹਨਾਂ ਬਹੁਤ ਤਰਲੇ ਲਏ ਆ ਕਿ ਸਾਨੂੰ ਜਾਣ ਦੋ ਪੁੱਛਣ ਦੋ ਕੀ ਕੰਮ ਹੈ ਕਹਿੰਦੇ ਜਾਣ ਹੀ ਨਹੀਂ ਦੇਣਾ ਅੰਦਰ ਪੱਤਰਕਾਰਾਂ ਨੂੰ ਨਹੀਂ ਜਾਣ ਦ ਮੇਰੀ ਆਰਸੀ ਦਾ ਕੰਮ ਹੀ ਹੈ ਹਾਂ ਉਹ ਜਿਹੜੇ ਰੋਹ ਸਿੰਘ ਨਾਮ ਦੇ ਮੇਰਾ ਐ ਡੇਰਾ ਬਣਾਣ ਕਿੰਨਾ ਟਾਈਮ ਹੋ ਗਿਆ ਮੈਨੂੰ 3 ਘੰਟੇ ਤੋਂ ਸਰ ਉੱਪਰ ਹੋ ਗਏ ਜੇ ਤੇ ਲਾਇਸੈਂਸ ਦਾ ਮੇਰਾ ਕੰਮ ਹੀ ਰੀਨਿਊ ਨਹੀਂ ਹੁੰਨੇ ਦਿੱਤਾ ਸੀ ਤੇ ਕੋਈ ਜਵਾਬ ਨਹੀਂ ਦੇਂਦੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹਨਾਂ ਦੇ ਮੁਲਾਜ਼ਮ ਹੀ ਅੰਦਰ ਆਏ ਸੀ ਉਹ ਵੀ ਕਹਿੰਦੇ ਖੜਜੋ ਛਾਵੇਂ ਚੱਲ ਜੋ ਇੱਥੇ ਦੇਖੋ ਛਾਂ ਹੈਗੀ ਕਿਤੇ ਕਿਤੇ ਚੱਲ ਜੀ ਆਏ ਆ ਤੇ ਲੇਡੀਜ਼ ਹੁਣ ਇੱਥੇ ਖਲੋਤੀ ਸੀ ਇਹਨਾਂ ਭਾਜੀ ਹੁਣ ਇਹਨਾਂ ਭਾਜੀ ਨਾਲ ਲਾਲ ਲੜਕੀ ਹੈ ਲੇਡੀਜ਼ ਨੇ ਨੰਗਾ ਆਇਆ ਕਿ ਤੁਹਾਨੂੰ ਨਹੀਂ ਜਾਣਦੇ ਨਾ ਤੁਹਾਨੂੰ ਜਾਣ ਦੋ ਤੇ ਕੋਈ ਜਵਾਬ ਨਹੀਂ ਦੇਂਦੇ ਇਸੇ ਦੇ ਕੋਈ ਜਿਹੜਾ ਵਾਲਾ ਇਹਨਾਂ ਦੇ ਵਿੱਚ ਲਾ ਕੇ ਕੰਮ ਕਰਵਾ ਪਹਿਲਾਂ ਵੀ ਲੈਣਾ ਚ ਲੱਗਦਾ ਤੁਹਾਨੂੰ ਪਤਾ ਹੀ ਆ ਸਾਰਾ ਰਿਸ਼ਵਤ ਦਾ ਕੰਮ ਆ ਦੋ ਵਾਰੀ ਚਾਹ ਚਲ ਗਈ ਜੇ ਅੰਦਰ ਸਮੋਸੇ ਸਮਸੇ ਵੀ ਚਲ ਗਏ ਜੇ ਤੁਹਾਨੂੰ ਪਤਾ ਕਿਹੜੀ ਰੇਟ ਤੇ ਲੜੀ ਸਾਰੇ ਸਿਆਣੇ ਜੇ ਤੇ ਕੋਈ ਗੱਲ ਬਾਤ ਨਹੀਂ ਬਪਰੇਸ਼ਨ ਕਰਨ ਦੇ ਜਾਨੂੰ ਬਾਕੀ ਇਹ ਪਾਜੀ ਨੂੰ ਦੱਸ ਸਕਦੇ ਤੁਹਾਨੂੰ ਇਹਨਾਂ ਕਿਹੜਾ ਜੰਦਰਾ ਪੜਿਆ ਵੇਖੋ ਜੀ ਤਾਲੇਬਾਨ ਚ ਆਏ ਹੋ ਨਹੀਂ ਸਾਡੇ ਕੋਲ ਧਿਆਰ ਹੈ ਅੰਦਰ ਨਾ ਵਰਦੀਏ ਉਹ ਜੰਦਰੇ ਨੂੰ ਵੇਖੋ ਹੱਥ ਪਾਇਆ ਮੜਾ ਜਾ ਉਹ ਵੇਖੋ ਪਾਜੀ ਮੜਾ ਜਾ ਤਰ ਮਾਰੇ